ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੰਗਨਾ ਰਣੌਤ ਮੁਰਦਾਬਾਦ, ਵੀਡੀਓ ਬੰਦ ਕਰ ਲਓ। ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅਸੀਂ ਕੰਗਨਾ ਰਣੌਤ ਦੇ ਪ੍ਰੋਟੈਸਟ ਕਰ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਪੱਤਰਕਾਰ ਭਾਈਚਾਰੇ ਨੂੰ ਬਹੁਤ ਵਧਾਈ ਦਿੰਦੇ ਹਾਂ ਜਿਹੜਾ ਸਾਡੇ ਮਾੜੀ ਜੀ ਕਾਲ ਦੇ ਕਹਿਣ ਦੇ ਉੱਤੇ ਪਹੁੰਚ ਗਏ ਨੇ। ਜਿਹੜੀ ਕੰਗਨਾ ਰਣੌਤ ਹੈ, ਹਰ ਵਾਰੀ ਇਹ ਬੀਜੇਪੀ ਦੀ ਸਰਕਾਰ ਸਿਖਾਈ ਹੋਈ ਕਹਿੰਦੀ ਹੈ ਵੀ ਕਦੀ ਇਹਨੂੰ ਰੇਪਿਸਟ ਕਹਿੰਦੀ ਹੈ, ਕਦੀ ਇਹਨੂੰ ਮਰਡਰਿਸਟ ਕਹਿੰਦੀ ਹੈ ਤੇ ਕਿਹਦੀ ਪਿਕਚਰ ਵੀ ਆ ਰਹੀ ਐਮਰਜੈਂਸੀ ਦੇ ਵਿੱਚ, ਇਹਨਾਂ ਨੂੰ ਸਿੱਖਾਂ ਦੇ ਬਾਰੇ ਨੂੰ ਬਹੁਤ ਗਲਤ ਕੁਝ ਦਿਖਾਇਆ ਹੋਇਆ। ਅਸੀਂ ਉਹਦੇ ਬਾਰੇ ਪ੍ਰੋਟੈਸਟ ਕਰ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਕਹਿੰਦੇ ਵੀ ਕੰਗਨਾ ਰਣੌਤ ਤੇ ਐਫ I R ਦਰਜ ਹੋਣੀ, ਇਹਨੂੰ ਐਫ I R ਦਰਜ ਕਰਕੇ ਇਹਦੀ ਪੜਤਾਲ ਕੇ ਇਹਨੂੰ ਜੇਲ੍ਹ 'ਚ ਬੰਦ ਕਰਨਾ ਚਾਹੀਦਾ। ਇਹਨਾਂ ਕਿਸਾਨਾਂ ਨੂੰ ਪਹਿਲੇ ਵਿੱਚ ਜਦੋਂ ਪਹਿਲਾਂ ਅੰਦੋਲਨ ਚੱਲਿਆ ਸੀ ਕਿਸਾਨ ਅੰਦੋਲਨ ਵਨ, ਉਹਦੇ ਵਿੱਚ ਕੰਗਨਾ ਨੇ ਕਿਹਾ ਸੀ ਸਾਡੀ ਬੀਬੀਆਂ ਭੈਣਾਂ ਮਾਤਾ ਨੂੰ ਕਹਿੰਦੀ ਸੌ ਸੌ ਰੁਪਏ ਦੇ ਕੇ ਬੈਠੀਆਂ। ਹੁਣ ਇਹ ਕਹਿੰਦੀ ਹੈ ਸਾਡੇ ਕਿਸਾਨਾਂ ਵੀਰਾਂ ਨੂੰ, ਕਹਿੰਦੀ ਹੈ ਰੈਪਿਸਟ ਉੱਥੇ ਮਰਡਰ ਹੋਏ ਆ, ਵੱਢ ਕੇ ਉਹਨਾਂ ਨੂੰ ਉੱਥੇ ਲਟਕਾਇਆ ਗਿਆ ਤੇ ਇੱਥੇ ਕਰਾਉਂਦੇ ਆ। ਇਹਦੇ ਵਾਸਤੇ ਕਹਿੰਦੇ ਬਹੁਤ ਇਸ ਦਾ ਅਸੀਂ ਮਾੜੇ ਸ਼ਬਦ ਵਾਲੇ ਨੂੰ ਨਹੀਂ ਬੋਲਣਾ ਚਾਹੁੰਦੇ ਕਿ ਇੱਕ ਲੇਡੀਜ਼ ਹੈ, ਲੇਡੀ ਦੀ ਸਿੱਖਾਂ ਨੇ ਹਮੇਸ਼ਾ ਇਹਨੂੰ ਪਤਾ ਹੋਣਾ ਚਾਹੀਦਾ ਵੀ ਸਿੱਖਾਂ ਦੀ ਕੁਰਬਾਨੀ ਕਰਕੇ ਜਿਹੜੇ ਰੇਪਿਸਟਾਂ ਨੂੰ ਜਿਹੜੀਆਂ ਧੀਆਂ ਭੈਣਾਂ ਚੱਕ ਕੇ ਲੈ ਜਾਂਦੇ, ਛੁਡਾ ਕੇ ਸਿੱਖ ਲੈ ਕੇ ਆਉਂਦੇ ਸੀਗੇ, ਅੱਜ ਉਹਨਾਂ ਨੇ ਰੇਪਿਸਟ ਕਹਿੰਦੀ ਹੈ। ਜਿਹੜੀ ਕਲਕੱਤਾ ਵਿੱਚ ਡਾਕਟਰ ਨਾਲ ਬਲਾਤਕਾਰ ਹੋਇਆ, ਉਹਦੀ ਮਾਂ ਨੇ ਕੀ ਕਿਹਾ, ਜੇ ਅੱਜ ਉੱਥੇ ਕੋਈ ਸਿੱਖ ਹੁੰਦਾ ਮੇਰੀ ਧੀ ਨਾ ਮਰਦੀ ਨਾ ਉਹਦੇ ਨਾਲ ਰੇਪ ਹੋਣਾ ਸੀਗਾ। ਸਿੱਖਾਂ ਦੀ ਕੁਰਬਾਨੀ ਨੂੰ ਇਹ ਕੀ ਜਾਣਦੀ ਹੈ, ਇਹਨੂੰ ਪਤਾ ਹੀ ਨਹੀਂ ਕੁਛ ਨਹੀਂ। ਇਹ ਸਿਰਫ ਆਪਣੀ ਮੀਡੀਆ ਦੇ ਵਿੱਚ ਜਾਂ ਟੀਵੀ ਦੇ ਵਿੱਚ ਮਸ਼ਹੂਰ ਹੋਣ ਦੇ ਲਈ ਇਹ ਇਹੋ ਜਿਹੇ ਬਿਆਨ ਉਲਟ ਪੁਲਟ ਦਿੰਦੀ ਹੈ। ਤਾਂ ਅਸੀਂ ਤਾਂ ਇਹੀ ਕਹਾਂਗੇ, ਪਹਿਲੇ ਇਹਨੇ ਜਿਹੜਾ ਐਕਟਰ ਸੀਗਾ, ਮਸ਼ਹੂਰ ਐਕਟਰ, ਨਾਮ ਤਾਂ ਭੁੱਲ ਰਿਹਾ ਮੈਂ ਥੋੜ੍ਹੇ ਜਿਹਾ, ਪਤਾ ਨਹੀਂ ਕੀ ਹੈ, ਉਦੋਂ ਵੀ ਇਹਨੇ ਬਦਨਾਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਸਲਮਾਨ ਖਾਨ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੋਈ ਆ। ਹੁਣ ਇਹ ਸਿੱਖਾਂ ਨੂੰ ਬਦਨਾਮ ਕਰ ਰਹੀ ਹੈ, ਕਦੀ ਇਹਨਾਂ ਮਰਡਰਿਸਟ ਕਹਿੰਦੀ, ਉਗਰਵਾਦੀ ਕਹਿੰਦੀ, ਪੱਖਵਾਦੀ ਕਹਿੰਦੀ ਹੈ। ਇਹਦੀ ਜਿਹੜੀ ਐਮਰਜੈਂਸੀ ਪਿੱਛੇ ਉਹ 'ਤੇ ਵੀ ਪਾਬੰਦੀ ਲੱਗਣੀ ਚਾਹੀਦੀ ਆ, ਉਹਨੂੰ ਬਿਲਕੁਲ ਕਿਤੇ ਵੀ ਰਿਲੀਜ਼ ਨਹੀਂ ਹੋਣਾ ਚਾਹੀਦਾ। ਸਿੱਖ ਜਿੰਨੇ ਵੀ ਸਾਰੇ ਇਸ ਕਰਕੇ ਇਸ ਨੂੰ ਘੱਟੋ ਘੱਟ ਇੱਥੇ ਐਫ I ਦਰਜ ਕਰਨ, ਜੇਲ੍ਹ 'ਚ ਬੰਦ ਕਰੋ, ਜੇ ਅੱਗੇ ਤੋਂ ਇਹੋ ਜਿਹੇ ਬਿਆਨ ਨਾ ਦੇਵੇ। ਇਸ ਕਰਕੇ ਅਸੀਂ ਇਹ- ਇਹਦਾ ਪੁਤਲਾ ਅੱਜ ਫੂਕਾਂਗੇ। ਜੇ ਇਹਨੇ ਉਹ ਨਾ ਬੰਦ ਕੀਤਾ, ਇਸ ਤੋਂ ਵੱਡਾ ਕੋਈ ਹੋਰ ਹੋਰ ਵੀ ਐਕਸ਼ਨ ਲੈ ਸਕਦੇ।
ਜਿਹਦੀ ਅਸੀਂ ਕਾਲ ਰੱਖੀ ਆ, ਇਹ ਅਸੀਂ ਪੰਜਾਬ ਦੇ ਲੋਕਾਂ ਨੂੰ, ਪੂਰੇ ਆਪਣਾ ਹੋਰ ਸਟੇਟਾਂ ਵਾਲਿਆਂ ਨੂੰ ਦੱਸਣਾ ਚਾਹੁੰਦੇ ਆ ਵੀ ਜਿਹੜੀ ਕੰਗਨਾ ਰਣੌਤ ਆ, ਉਹ ਪਹਿਲਾਂ ਵੀ ਕਿਸਾਨਾਂ ਦੇ ਪ੍ਰਤੀ ਬਹੁਤ ਮੰਦੀ ਸ਼ਬਦਾਵਲੀ ਅਤੇ ਵਿਵਾਦਿਤ ਬਿਆਨ ਦਿੰ- ਦਿੰਦੀ ਰਹਿੰਦੀ ਆ। ਫਿਲਹਾਲ ਉਹਨਾਂ ਨੇ ਬੀਤੇ ਦਿਨ, ਪਿਛਲੇ ਹਫਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਨੇ ਪੰਜਾਬੀਆਂ ਨੂੰ ਐਂ ਕਿਹਾ ਹੈ ਵੀ ਵੀ ਜੇ ਇਹ ਦਿੱਲੀ ਧਰਨੇ ਦੇ ਉੱਤੇ ਠੀਕ ਆ ਵੀ ਬੈਠੇ ਆ ਤੇ ਠੀਕ ਆ ਵੀ ਜੇ ਇਹਨਾਂ ਦਾ ਵੱਸ ਚੱਲਦਾ ਤਾਂ ਅਸੀਂ ਇੱਥੇ ਵੀ ਇਹਨਾਂ ਨੂੰ ਬੰਗਲਾਦੇਸ਼ ਬਣਾ ਸਕ ਬਣਾ ਦਿੰਦੇ ਕਿਸਾਨ। ਇਹ ਕਿਸਾਨਾਂ ਦੀ ਜਿਹੜੀ ਛਵੀ ਆ ਸੋਸ਼ਲ ਮੀਡੀਆ ਦੇ ਉੱਤੇ ਖਰਾਬ ਕਰਨਾ ਚਾਹੁੰਦੇ ਆ। ਦੇਖੋ, ਕਿਸਾਨ ਆ ਜਿਹੜੇ, ਉਹ ਕੋਈ ਸ਼ੌਂਕ ਨਹੀਂ ਹੈਗਾ ਕਿ ਦਿੱਲੀ ਬਾਰ-ਬਾਰ ਕੂਚ ਕਰਨਗੇ। ਕਿਸਾਨ ਕਿਸਾਨਾਂ ਦੀ ਜਿਹੜੀ ਮੰਗ ਆ ਸਰਕਾਰ ਤੋਂ ਐਮ ਐਸ ਪੀ ਦੀ ਗਰੰਟੀ ਆ, ਠੀਕ ਆ, ਉਹ ਸਰਕਾਰ ਪੂਰੀ ਕਰੇ। ਕਿਸਾਨ ਨੂੰ ਕੋਈ ਲੋੜ ਨਹੀਂ ਸੜਕਾਂ ਦੇ ਉੱਤੇ ਧਰਨੇ ਲਾਉਣ ਦੀ। ਅਤੇ ਜਿਹੜਾ ਇਹ ਐਵੇਂ ਕਹਿ ਰਹੇ ਆ ਵੀ ਅਸੀਂ ਪੰਜਾਬ ਦਾ ਜਾਂ ਆਪਣੇ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹਾਂ, ਅਸੀਂ ਇਹਨਾਂ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਠੀਕ ਆ ਵੀ ਇਹ ਇਸ ਤਰ੍ਹਾਂ ਦੇ ਵਾਰ-ਵਾਰ ਵਿਵਾਦਿਤ ਦੇ ਬਿਆਨ ਦੇ ਕੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਇਹਨਾਂ ਹਰਕਤਾਂ ਕਰਕੇ ਹੀ ਪੰਜਾਬ ਦੇ ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦੇ। ਇਹਨਾਂ ਹਰਕਤਾਂ ਕਰਕੇ ਹੀ ਇਹਨਾਂ ਦੇ ਉੱਤੇ ਏਅਰਪੋਰਟ ਦੇ ਉੱਤੇ ਜਿਹੜਾ ਥੱਪੜ ਵਾਲੀ ਘਟਨਾ ਸੀ ਉਹ ਵਰਤੀ ਸੀ, ਕਿਉਂਕਿ ਪਹਿਲਾਂ ਇਹ ਸਾਡੀਆਂ ਮਾਵਾਂ ਭੈਣਾਂ ਨੂੰ ਟਕੇ ਟਕੇ 'ਤੇ ਵਿਕਣ ਵਾਲੀਆਂ ਕਹਿੰਦੀਆਂ ਸੀ। ਅਤੇ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਇਕੱਲੇ ਤੁਸੀਂ ਵਿਵਾਦਿਤ ਬਿਆਨਾਂ ਦੇ ਉੱਤੇ ਤੁਸੀਂ ਕਹਿ ਦਿੰਦੇ ਆ ਕਿ ਅਸੀਂ ਇਹਨਾਂ ਦੇ ਉੱਤੇ ਕਾਰਵਾਈ ਕਰੂੰਗੇ। ਅਸੀਂ ਸਰਕਾਰ ਤੋਂ ਦੇਖੋ ਇਹ ਮੰਗ ਚਾਹੁੰਦੇ ਹਾਂ ਵੀ ਇੱਕ ਮਿਸਾਲ ਪੈਦਾ ਕਰੋ। ਜੇ ਤੁਸੀਂ ਕਹਿੰਦੇ ਹੋ ਨਾ ਕਿ ਹਾਂ ਅਸੀਂ ਪੰਜਾਬੀਆਂ ਨੂੰ ਅਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਇੱਕ ਨਿਗਾਹ ਦੇ ਨਾਲ ਦੇਖਦੇ ਹੋ, ਅਸੀਂ ਪੰਜਾਬ ਦੇ ਲੋਕ ਹਮੇਸ਼ਾ ਹੀ ਵਿਤਕਰਾ ਮਹਿਸੂਸ ਕਰਦੇ ਹਾਂ ਕਿ ਪੰਜਾਬ ਸੂਬੇ ਦੇ ਨਾਲ ਇੰਡੀਆ ਭਰ ਦੇ ਵਿੱਚ ਬਹੁਤ ਅਲੱਗ ਤਰ੍ਹਾਂ ਦਾ ਵਿਤਕਰਾ ਹੁੰਦਾ ਹੈ, ਕਿਉਂਕਿ ਪੰਜਾਬ ਆ ਜਿਹੜਾ ਇਹਦੇ ਵਿੱਚ ਘੱਟ ਵੋਟਾਂ ਦੀ ਗਿਣਤੀ ਆ ਜਿਹੜੀ ਉਹ ਘੱਟ ਹੋਣ ਕਰਕੇ ਬੀਜੇਪੀ ਆ ਇਹਨੂੰ ਹੋਰ ਨਿਗਾਹ ਦੇ ਨਾਲ ਦੇਖਦੀ ਆ।
ਭਾਜਪਾ ਨੇ ਕੰਗਨਾ ਰਣੌਤ ਤੇ ਪ੍ਰਤੀਬੰਧ ਲਗਾਤਾ ਬਿਆਨ ਦੇਣ ਦੇ ਉੱਪਰ, ਪਿਛਲੀਆਂ ਘਟਨਾਵਾਂ ਨੂੰ ਲੈ ਕੇ ਔਰ ਭਾਜਪਾ ਦੇ ਪ੍ਰਤੀ ਪਹੁੰਚਣ ਨੂੰ ਲੈ ਕੇ ਕੀ ਕਹੋਗੇ?
ਜੀ। ਭਾਜੀ, ਇਹ ਜਿਹੜਾ ਤੁਸੀਂ ਕਹਿ ਰਹੇ ਹੋ ਐਵੇਂ ਲਗਾਉਣ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਨਹੀਂ ਹੱਲ ਹੋਊਗਾ, ਕਿਉਂਕਿ ਲਗਾਤਾਰ ਜਿਹੜੇ ਵਿਵਾਦਿਤ ਬਿਆਨ ਆ ਉਹ ਕੰਗਨਾ ਰਣੌਤ ਦੁਆਰਾ ਹੀ ਦਿੱਤੇ ਜਾ ਰਹੇ ਆ, ਠੀਕ ਆ। ਇਹ ਇੱਕ ਬੀਜੇਪੀ ਸਰਕਾਰ ਨੇ ਇੱਕ ਗਿੱਦੜ ਸਿੰਗੀ ਰੱਖੀ ਹੋਈ ਆ ਕਿ ਜਦੋਂ ਵੀ ਪੰਜਾਬ ਦੇ ਵਿੱਚ ਕੋਈ ਐਲੀਗੇਸ਼ਨ ਲਾਉਣੀ ਆ, ਪੰਜਾਬ ਦੇ ਲੋਕਾਂ ਦੇ ਉੱਤੇ ਲਾਉਣੀ ਆ, ਤਾਂ ਇਹਨਾਂ ਨੂੰ ਇਹ ਮੂਹਰੇ ਕਰ ਦਿੰਦੇ ਆ। ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਇਹਨਾਂ ਲੋਕਾਂ ਨੂੰ ਸਾਨੂੰ ਠੱਲ ਪਾਉਣੀ ਚਾਹੀਦੀ ਹੈ। ਸਰਕਾਰ ਤੋਂ ਇਹੀ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਉੱਤੇ ਪਰਚਾ ਦਰਜ ਹੋਵੇ ਤਾਂ ਕਿ ਹੋਰ ਵੀ ਲੀਡਰਾਂ ਦੇ ਉੱਤੇ, ਠੀਕ ਆ, ਇਸ ਤਰ੍ਹਾਂ ਦੇ ਜਿਹੜੇ ਲੋਕ ਆ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਦੇ ਉੱਤੇ ਨਿਖੇਧੀ ਕੱਸ ਹੋਵੇ।
ਭਾਜੀ, ਕੀ ਕਹੋਗੇ ਜੀ?
ਜਿਹੜਾ ਤੁਸੀਂ ਕਹਿ ਰਹੇ ਨੇ ਵੀ ਕੰਗਨਾ ਰਣੌਤ ਨੇ ਪਾਬੰਦੀ ਲਾਈ ਹੈ, ਪਾਬੰਦੀ ਜਿਹੜੀ ਹਰਿਆਣਾ ਦੇ ਵਿੱਚ ਵੋਟਾਂ ਪੈਣੀਆਂ, ਜੇ ਜੇ ਐਂਡ ਕੇ 'ਚ ਵੋਟਾਂ ਪੈਣੀਆਂ, ਉਸ ਕਰਕੇ ਇਹਨੇ ਪਾਬੰਦੀ ਲਾਈ ਕਿ ਸਾਡੇ ਉੱਥੇ ਸਰਕਾਰ ਬਣ ਜਾਵੇ ਤੇ ਇਸ ਕਰਕੇ ਇਹ ਬਿਆਨ ਇਹਨੇ ਬੰਦ ਕਰਿਆ। ਨਹੀਂ ਤਾਂ ਇਹਨਾਂ ਨੇ ਕੋਈ ਬਿਆਨ ਨਹੀਂ। ਪਹਿਲਾਂ ਕਿਉਂ ਨਹੀਂ ਇਹਨੇ ਪਾਬੰਦੀ ਲਾਤੀ? ਹੁਣ ਸਾਡੇ ਪਹਿਲੇ ਕਿਸਾਨ ਦੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ, ਹੁਣ ਸਾਢੇ ਚਾਰ ਸੌ ਤੇ ਫੱਟੜ ਹੋ ਗਿਆ। ਇਹਨੂੰ ਕੀ ਪਤਾ ਵੀ ਕਿਸਾਨ ਕਿਸਾਨਾਂ ਦੀ ਕਿੰਨੀ ਉਹ ਦੇਣ ਹੈਗੀ ਆ, ਕਿੰਨੀਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਇਹਨਾਂ ਦੇ ਕਿਸਾਨਾਂ ਨੇ। ਤਾਂ ਸਗੋਂ ਧੀਆਂ ਭੈਣਾਂ ਦੀ ਇੱਜ਼ਤ ਲਾਈ। ਇਹ ਕਹਿੰਦੇ ਵੀ ਰੇਪਿਸਟ ਕਰ ਉੱਥੇ ਕਰਦੇ, ਕਿਹੜਾ ਰੇਪਿਸਟ ਆ, ਸਾਨੂੰ ਸਿੱਧ ਤਾਂ ਕਰਕੇ ਦਿਖਾਵੇ। ਅਸੀਂ ਤੁਹਾਡੇ ਮਾਧਿਅਮ ਮੀਡੀਆ ਮਾਧਿਅਮ ਚੈਲੰਜ ਕਰਦੇ ਹਾਂ ਕੰਗਨਾ ਰਣੌਤ ਨੂੰ। ਸਾਡੇ ਸਾਹਮਣੇ ਪੂਰੇ ਮੀਡੀਆ ਜਿੰਨੇ ਵੀ ਚੈਨਲ ਹੈ, national channel, local channel, social media ਵਾਲੇ ਸਾਰੇ ਬੈਠਣ, ਪੂਰੇ ਦੇਸ਼ ਨੂੰ ਪਤਾ ਲੱਗੇ ਕਿ ਕੰਗਨਾ ਰਣੌਤ ਇਹ ਸਿਰਫ ਆਪਣੀ ਮਸ਼ਹੂਰੀ ਕਰਕੇ ਅਸੀਂ ਸਾਡੇ ਨਾਲ ਬਹਿਸ ਕਰੇ। ਅਸੀਂ ਖੁੱਲ੍ਹਾ ਚੈਲੰਜ ਹੈ, ਜਿੱਥੇ ਮ- ਜਗ੍ਹਾ ਵੀ ਦੀ ਟਾਈਮ ਵੀ ਇਹਦਾ, ਜਿੱਥੇ ਮਰਜ਼ੀ ਆ ਜਾਵੇ, ਅਸੀਂ ਇਹਦਾ ਜਵਾਬ ਦੇਵਾਂਗੇ। ਸਾਡੀਆਂ ਗੱਲਾਂ ਦਾ ਇਹ ਜਵਾਬ
ਦੇਖੋ, ਗੱਲ ਇਹ ਆ ਵੀਰੇ।
ਬੰਦ ਕਰੋ, ਬੰਦ ਕਰੋ, ਕੰਗਨਾ ਰਣੌਤ ਨੂੰ ਜੇਲ੍ਹ ਵਿੱਚ ਬੰਦ ਕਰੋ, ਜੇਲ੍ਹ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਇੱਧਰ ਦੇਖੋ।
ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਕੰਗਨਾ ਰਣੌਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੰਗਨਾ ਰਣੌਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੰਗਨਾ ਰਣੌਤ ਹਾਏ ਹਾਏ, ਕੰਗਨਾ ਰਣੌਤ ਹਾਏ ਹਾਏ, ਹਾਏ ਹਾਏ। ਮਜ਼ਦੂਰ ਏਕਤਾ ਜਿੰਦਾਬਾਦ।